ਹੋਇਆ ਤੇ ਅੱਜ ਉਹ ਜਿਸ ਮੁਕਾਮ ਤੇ ਪਹੁੰਚੇ ਆ, ਕਬੂਤਰਾਂ ਕਰਕੇ ਕਿਸ ਮੁਕਾਮ ਤੇ ਪਹੁੰਚੇ ਨੇ। ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੈ?
ਜੇ ਆਪਾਂ ਗੱਲ ਕਰੀਏ, ਵੈਸੇ ਤੁਹਾਨੂੰ ਸਾਰੇ ਜਾਣਦੇ ਹੀ ਆ, ਹਨਾ?
ਹਾਂ ਹਾਂ
ਕੋਈ ਇੰਟਰੋਡਕਸ਼ਨ ਕਰਾਉਣ ਦੀ ਲੋੜ ਨਹੀਂ ਹੈਗੀ, ਸਾਰੇ ਦੇਸ਼ਾਂ ਵਿਦੇਸ਼ਾਂ ਦਾ ਤੁਹਾਡਾ ਨਾਮ ਹੈਗਾ।
ਹਾਂ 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 ਹਾਂ।
ਜੇ ਆਪਾਂ ਗੱਲ ਕਰੀਏ ਕਬੂਤਰਬਾਜ਼ੀ ਦੀ, ਤੁਸੀਂ ਪਹਿਲੀ ਵਾਰ ਕਬੂਤਰਬਾਜ਼ੀ ਵਿੱਚ ਕਦੋਂ ਪਏ? ਤੁਹਾਨੂੰ ਕਿਵੇਂ ਪਤਾ ਚੱਲਿਆ ਕਿ ਕਬੂਤਰਬਾਜ਼ੀ ਚੀਜ਼ ਹੁੰਦੀ ਹੈ ਕੋਈ?
ਕਬੂਤਰਬਾਜੀ ਤਾਂ ਜਿਵੇਂ ਮੈਂ ਕਿਸੇ ਮੁੰਡੇ ਨਾਲ ਗਿਆ ਸੀਗਾ ਇੱਕ ਦੋ ਬਾਜ਼ੀਆਂ ਦੇਖਣ, ਹਾਂ, ਉੱਥੋਂ ਹੀ ਸ਼ੌਂਕ ਪੈ ਗਿਆ ਸੀ ਉਹਦੇ ਨਾਲ।
ਜੀ।
ਊਂ ਘਰੇ ਪਹਿਲਾਂ ਕਿਸੇ ਦੇ ਨਹੀਂ ਰੱਖੇ ਸੀਗੇ, ਫਿਰ ਉਹ ਤੋਂ ਬਾਅਦ ਕਬੂਤਰ ਲਿਆਂਦੇ, ਉਹ ਮੁੰਡੇ ਤੋਂ ਵੀ ਲਿਆਂਦੇ, ਫਿਰ ਹੋਰਾਂ ਤੋਂ ਵੀ ਲਿਆਂਦੇ।
ਹੂੰ।
ਇੱਕ ਬਾਲਿਆਂ ਵਾਲੀ ਤੋਂ ਕਬੂਤਰ ਆਇਆ, ਉਹਦੀ ਲਾਤ ਬਹੁਤ ਉੱਡੀ।
ਅੱਛਾ।
ਇੱਕ ਮਲੋਟ ਵਾਲੇ ਖੁਸਰਿਆਂ ਦਾ ਆਇਆ ਲੰਡਾ, ਅਤੇ ਉਹਦੀ ਲਾਤ ਬਹੁਤ ਜ਼ਿਆਦਾ ਉੱਡੀ, ਜਿੰਨੀ ਵੀ ਤੂੰ ਕਹਦੇ ਉਨੀ।
ਠੀਕ ਹੈ ਜੀ। ਹੂੰ।
ਲੰਡੇ ਨੇ ਮੋਰ ਮੋਰ ਕਰਾਤੀ, ਇੰਨਾ ਮਸ਼ਹੂਰ ਹੋਇਆ ਉਹ ਕਬੂਤਰ ਦੀ ਲਾਤ ਇੰਨੀ ਉੱਡੀ।
ਠੀਕ ਹੈ ਜੀ। ਸਹੀ ਹੈ ਜੀ। ਹੂੰ।
ਹਾਂ, ਬਾਕੀ ਆਪਣੇ ਜਦ 2002 ਤੋਂ ਲੈ ਕੇ 2022 ਤੱਕ ਇਹੋ ਜਿਹਾ ਕੋਈ ਸੀਜ਼ਨ ਨਹੀਂ ਰਿਹਾ ਵੀ ਮੋਰ ਦੇ ਕਬੂਤਰ ਨਾ ਉੱਡੇ ਹੋਣ।
ਹਾਂਜੀ। ਠੀਕ ਹੈ ਜੀ। 20 ਸਾਲ।
20 ਸਾਲ ਹੋ ਗਏ ਲਗਾਤਾਰ, ਇੱਕ ਵੀ ਸੀਜ਼ਨ ਇਹੋ ਜਿਹਾ ਨਹੀਂ ਵੀ ਖਾਲੀ ਆ।
ਠੀਕ ਹੈ ਜੀ। ਹੂੰ।
ਨਹੀਂ, ਬਾਹਲੇ ਬੰਦਿਆਂ ਦੇ ਉੱਡੇ ਆ, ਕਿਸੇ ਦੇ 2 ਸਾਲ ਉੱਡੇ ਆ, ਕਿਸੇ ਦੇ 4 ਸਾਲ ਉੱਡੇ ਆ, ਕਿਸੇ ਦੇ ਸਾਲ ਉੱਡੇ ਆ, ਕਿਸੇ ਦੇ ਇੱਕ ਸੀਜ਼ਨ ਉੱਡ ਜਾਂਦੇ ਆ, ਮੁੜ ਕੇ ਉੱਡਣੋਂ ਹਟ ਜਾਂਦੇ।
ਹੂੰ।
ਪਰ ਮੈਂ ਆਈ ਸਾਲ ਨਵਾਂ ਹੋ ਕੇ ਮਿਲਦਾ। ਹੂੰ।
ਆਪਾਂ ਹੁਣ ਤੁਸੀਂ ਦੇਖਦੇ ਹੋ, ਤੁਸੀਂ ਘੱਟੋ ਘੱਟ ਤੁਹਾਡੇ ਕੋਲ ਗਿਣਤੀ ਆਪਾਂ ਕਰ ਨਹੀਂ ਸਕਦੇ ਇੰਨੇ ਕਬੂਤਰ ਹੈਗੇ ਆ ਜੋ ਮੈਂ ਆਪਦੀ ਅੱਖਾਂ ਨਾਲ ਦੇਖੇ ਆ।
ਹਾਂ ਹਾਂ
ਤੁਸੀਂ ਇਹਨੂੰ ਆਪਦੇ ਬੱਚਿਆਂ ਵਾਂਗੂ ਪਾਲਦੇ ਹੋ, ਹੈ ਕਿ ਨਹੀਂ?
ਹਾਂ
ਜਦੋਂ ਇਹਨਾਂ ਦੀ ਉਡਾਰੀ ਹੁੰਦੀ ਹੈ, ਜਦੋਂ ਤੁਸੀਂ ਮਤਲਬ ਕਬੂਤਰਬਾਜ਼ੀ ਖੇਲਦੇ ਹੋ, ਹਨਾ, ਖੇਡ, ਤਾਂ ਪੂਰੀ ਤਿਆਰੀ ਕਰਾ ਕੇ ਤੁਸੀਂ ਇਹਨਾਂ ਨੂੰ ਉਡਾਉਂਦੇ ਹੋ, ਤੇ ਕਈ ਵਾਰ ਹੁੰਦਾ ਕਿ ਕਬੂਤਰ ਹੀ ਦਾ ਜ਼ੋਰ ਇੰਨਾ ਲੱਗ ਜਾਂਦਾ ਕਿ ਉਹ ਵਿਚਾਰਾ ਮਰ ਵੀ ਜਾਂਦਾ।
ਹਾਂ।
ਤੇ
ਜੇ ਆਪਣੀ ਜੋਗੇ ਵਾਲਾ ਐਤਕੀ ਜਿਹੜੀ ਕਬੂਤਰੀ ਉੱਡੀ ਆ, ਟਰੈਕਟਰ ਜਿੱਤੀ ਆ, ਪੈਸੇ ਜਿੱਤੀ ਆ, ਉਹ ਮਾਰੀ ਗਈ।
ਹੂੰ।
ਉਹਦਾ ਭਰਾ ਵੀ ਹੈਗਾ ਆਪਣੇ ਕੋਲੇ, ਭੈਣ ਭਰਾ ਹੈਗੇ ਆ, ਪਰ ਉਹ ਕਬੂਤਰੀ ਉੱਥੇ ਮਰ ਗਈ ਉਹਦੇ ਜੋਗੇ
ਤੁਹਾਨੂੰ ਬਾਜੀ ਜਿਤਾ ਕੇ ਕਬੂਤਰ ਆਪਦੀ ਭਾਵੇਂ ਜਾਨ ਦੇ ਦਾ।
ਜਾਨ ਦੇਤੀ। ਸਾਡੇ ਘਰੇ ਰੋਟੀ ਨਹੀਂ ਪੱਕੀ 3 ਦਿਨ ਅਸੀਂ,
ਉਹੀ ਗੱਲ ਹੈ, ਮਤਲਬ ਤੁਹਾਨੂੰ ਦੁੱਖ ਤਾਂ ਹੁੰਦਾ ਹੋਊਗਾ ਨਾ ਇਸ ਗੱਲ ਦਾ,
ਮੈਂ ਕਹਿਣਾ ਰੋਟੀ ਨਹੀਂ ਪੱਕੀ ਸਾਡੇ ਘਰੇ।
ਕਿਉਂਕਿ ਬੱਚਿਆਂ ਵਾਂਗੂ ਪਾਲਣਾ ਇਹਨਾਂ ਨੂੰ,
ਸ਼ਾਮ ਨੂੰ ਐਂ ਐਂ ਪੈ ਗਈ ਤੀ ਸ਼ਾਮ ਨੂੰ ਸਾਰਾ ਟੱਬਰ।
ਚਾਹੇ ਬੋਲਦੇ ਨਹੀਂ ਇਹ।
15 ਤਰੀਕ ਦੀ ਬਾਜੀ ਤੀ ਉਹ, 16 ਤਰੀਕ ਨੂੰ ਕਬੂਤਰੀ ਮਰ ਗਈ।
ਹੂੰ।
ਅਸੀਂ 4 ਬਾਜੀਆਂ ਜਿੱਤੀਆਂ 16 ਤਰੀਕ ਨੂੰ ਇੱਕ ਦਿਨ 'ਚ, ਹਾਂ, ਅਤੇ 2 ਮੋਟਰਸਾਈਕਲ ਜਿੱਤੇ।
ਠੀਕ ਹੈ ਜੀ। ਇੱਕ ਦਿਨ 'ਚ।
ਪਰ ਉਸ ਦਿਨ ਸਾਨੂੰ ਨਾ ਤਾਂ ਮੋਟਰਸਾਈਕਲਾਂ ਦੀ ਖੁਸ਼ੀ ਸੀ, ਨਾ ਬਾਜੀ ਜਿੱਤਿਆਂ ਦੀ ਸੀ।
ਹੂੰ।
ਇਸ ਤਰ੍ਹਾਂ ਹੋਇਆ ਜਿਵੇਂ ਕੋਈ ਘਰ ਦਾ ਜੀ ਮਰ ਗਿਆ ਹੁੰਦਾ।
ਹੂੰ, ਬਿਲਕੁਲ, ਕਿਉਂਕਿ ਇਹ ਤਾਂ ਚਾਹੇ ਬੋਲਦੇ ਨਹੀਂ ਪਰ ਆਪਦੇ ਜਵਾਕਾਂ ਵਾਂਗੂ ਤੁਸੀਂ ਇਹਨਾਂ ਨੂੰ ਪਾਲਦੇ ਹੋਗੇ, ਹਨਾ?
ਹਾਂ, ਨਹੀਂ, ਜਿੰਨੀ ਅਸੀਂ ਕੇਅਰ ਕਰਦੇ ਹਾਂ ਕਬੂਤਰਾਂ ਦੀ ਨਹੀਂ ਕਰਦੇ ਲੋਕ।
ਬਿਲਕੁਲ।
ਅਸੀਂ ਇਹਨਾਂ ਨੂੰ ਦਾਣਾ ਪਾਣੀ ਪਾਉਣੇ ਆ ਚੰਗਾ ਰਹੇ ਰੱਬ ਦਾ ਨਾਂ। ਆਹ ਜਦੋਂ ਹੁਣ ਠੰਡ ਪੈ ਜੂ, ਸਿਆਲ ਹੋ ਜੂਗਾ, 800 ਰੁਪਏ ਕਿੱਲੋ ਦੇ ਦਾਣੇ ਪਾਉਣੇ ਆ।
ਠੀਕ ਹੈ ਜੀ।
ਬਦਾਮ, ਪਿਸਤੇ, ਮਗਜ, ਕੁੱਲ ਚੀਜ਼ ਵਧੀਆ ਤੋਂ ਵਧੀਆ ਪਾਉਂਦੇ ਆ, ਮੱਖਣੀ ਤੋਂ ਲੈ ਕੇ ਘਿਓ ਤੋਂ ਲੈ ਕੇ।
ਠੀਕ ਹੈ। ਇਹ ਤਾਂ ਗੱਲ ਹੋ ਗਈ ਡਾਈਟ ਦੀ, ਤੇ ਆਪਾਂ ਦੇਖਦੇ ਹਾਂ ਕਿ ਕਬੂਤਰਾਂ ਦੇ ਵਿੱਚ ਜਾਂ ਪੰਛੀਆਂ ਦੇ ਵਿੱਚ ਬਿਮਾਰੀਆਂ ਵੀ ਬਹੁਤ ਫੈਲ ਜਾਂਦੀਆਂ, ਤਾਂ ਜਿਹੜੀ ਇਹਨਾਂ ਦੀਆਂ ਹੈਗੀਆਂ, ਤੁਸੀਂ ਫਿਰ ਬਿਮਾਰੀਆਂ ਦੀ ਕਿਵੇਂ ਪਛਾਣ ਕਰਦੇ ਹੋ ਜੀ?
ਬਿਮਾਰੀਆਂ ਦੀ ਪਛਾਣ ਜਿਵੇਂ ਇਹਨਾਂ ਦੇ ਫੁੰਸੀਆਂ ਹੋ ਗਈਆਂ ਪੈਰਾਂ 'ਤੇ, ਬੁਖਾਰ ਹੋ ਗਿਆ, ਸਾਰਾ ਕੁਛ ਬੰਦਿਆਂ ਵਾਲੀਆਂ ਬਿਮਾਰੀਆਂ ਨੇ, ਬੰਦਿਆਂ ਵਾਲੀ ਦਵਾਈ ਨਾਲ ਲੋਟ ਹੁੰਦੀਆਂ ਨੇ।
ਹੂੰ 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 ਠੀਕ ਹੈ ਜੀ।
ਹਾਂ, ਜ਼ਿਆਦਾਤਰ ਬਸ ਅਸੀਂ ਜੀ ਮੈਡੀਕਲ 'ਤੇ ਘੱਟ ਆ, ਮੈਡੀਕਲ ਅਸੀਂ ਬਹੁਤ ਘੱਟ ਯੂਜ਼ ਕਰਦੇ ਹਾਂ।
ਠੀਕ ਹੈ ਜੀ।
ਅਸੀਂ ਜ਼ਿਆਦਾਤਰ ਦੇਸੀ
ਦੇਸੀ ਦਵਾਈ। ਠੀਕ ਹੈ ਜੀ।
ਚੀਜ਼ਾਂ ਨਾਲ ਲੋਟ ਹੋ ਜਾਣ ਚੰਗਾ। ਜਿਹੜੇ ਨੂੰ ਮੈਡੀਕਲ ਵਾਲਾ ਲੱਗ ਗਿਆ ਉਹ ਬਾਜੀ ਵੀ ਨਹੀਂ ਉੱਠਦਾ ਕਬੂਤਰ, ਹਾਂ, ਖਤਮ ਹੋ ਜਾਂਦਾ ਮੈਡੀਕਲ, ਸਾਈਡ ਇਫੈਕਟ ਹੁੰਦਾ।
ਬਿਲਕੁਲ ਬਿਲਕੁਲ। ਸਾਈਡ ਇਫੈਕਟ ਹੁੰਦੇ ਦਵਾਈਆਂ ਦੇ।
ਹੁਣ ਦਵਾਈਆਂ ਹੁਣ ਦੇਤੀਆਂ, ਗਰਮੀ 'ਚ ਜਾ ਕੇ ਨਿਕਲਦੀਆਂ ਨੇ। ਜਿਵੇਂ ਜਿਹੜੇ ਕਬੂਤਰ ਨੂੰ ਵੈਕਸੀਨ ਲੱਗ ਗਈ, ਜਿਵੇਂ ਹੁਣ ਘੁੰਮਣੀ ਆ ਜਾਂਦੀ ਹੈ, ਉਹ ਵੈਕਸੀਨ ਲੱਗਣੀ ਹੈ, ਵੈਕਸੀਨ ਜਿਹਨੂੰ ਲੱਗ ਗਈ ਉਹ ਕਬੂਤਰ ਬਾਜੀ ਬਹੁਤ ਘੱਟ ਉੱਡਦਾ।
ਠੀਕ ਹੈ ਜੀ। ਹੂੰ। ਅੱਛਾ।
ਹਾਂ, ਗਰਮੀ 'ਚ ਜਾ ਕੇ ਵੈਕਸੀਨ ਕਬੂਤਰ ਨੂੰ ਔਖਾ ਕਰਦੀ ਹੈ, ਦਮ ਨਹੀਂ ਰਹਿੰਦਾ।
ਔਖੀ ਕਰਦੀ, ਮਤਲਬ ਉਹ 'ਚ ਦਮ ਨਹੀਂ ਰਹਿੰਦਾ ਫਿਰ। ਤੇ ਆਪਾਂ ਮਤਲਬ ਕਿ ਅੱਜ ਵੀ ਇਹ ਮੰਨਦੇ ਕਿ ਜਿੱਥੇ ਕਬੂਤਰ ਰਹਿੰਦੇ ਉਹ ਉਜਾੜ ਹੁੰਦਾ ਹੈਗਾ, ਹਨਾ, ਉਜਾੜ 'ਚ ਰਹਿੰਦੇ ਕਬੂਤਰ।
ਇੱਥੇ ਤਾਂ ਮੇਲਾ ਲੱਗਿਆ ਰਹਿੰਦਾ ਭਰਾਵਾ, ਚਾਰ ਆ ਗਏ, ਚਾਰ ਵਗ ਗਏ, ਚਾਹ ਪੀ ਲਈ ਚਾਰ ਨੇ। ਸਾਰਾ ਦਿਨ 'ਚ ਮੈਨੂੰ ਲੱਗਦਾ 25-30 ਬੰਦੇ ਮੇਰੇ ਕੋਲ ਆਉਂਦੇ ਹੋਣੇ ਜਿਹੜੇ ਮੈਨੂੰ ਮਿਲਣ ਆਉਂਦੇ ਆ, ਅਤੇ ਚਾਹ ਪੀ ਕੇ 20-25 ਫੋਟੋਆਂ ਕਰਾਉਣ ਵਾਲੇ ਆਉਂਦੇ ਆ ਰੋਜ਼, ਫੋਟੋਆਂ ਕਰਾ ਕੇ।
ਠੀਕ ਹੈ ਜੀ।
ਅੱਜ ਮੈਂ ਕਿਤੇ ਬਾਹਰ ਗਿਆ ਹੋਇਆ ਸੀਗਾ ਮੂਨਕ, ਉੱਥੇ ਮੇਰੇ ਚੇਲੇ ਆ ਮੁੰਡੇ ਪਾਟੂਆਂ ਰਾਜੂ ਕੋਲੇ, ਅਤੇ ਉੱਥੇ ਜਦੋਂ ਅਸੀਂ ਆਉਂਦੇ ਹੋਏ ਰਾਹ 'ਚ ਜਾਖਲ ਬੱਸ ਅੱਡੇ 'ਚ ਬੱਸ ਖੜ੍ਹੀ, ਉੱਥੇ 10 ਨੇ ਫੋਟੋਆਂ ਕਰਾਈਆਂ, ਬਰੇਟੇ ਖੜ੍ਹੀ ਬਰੇਟੇ ਕਰਾਈਆਂ, ਬੁਢਲਾਡੇ ਵੀ ਕਰਾਈਆਂ, ਬਾਹਲਿਆਂ ਨੇ ਫੋਟੋਆਂ ਕਰਾਈਆਂ।
ਠੀਕ ਹੈ ਜੀ। ਹੂੰ।
ਬਾਈ ਫੋਟੋ ਕਰਾਉਣੀ ਹੈ, ਢੇਰ ਹੀ ਲੱਗ ਜਾਂਦਾ ਜਦੋਂ ਬੱਸ ਅੱਡੇ 'ਚ ਉਤਰਦਾ। ਮੈਂ ਗੱਡੀ 'ਤੇ ਮੈਨੂੰ ਕੋਈ ਡਰਾਈਵਰ ਮਿਲਿਆ ਨਹੀਂ, ਮੈਂ ਬੱਸ 'ਤੇ ਗਿਆ ਸੀਗਾ।
ਠੀਕ ਹੈ ਜੀ।
ਹਾਂ, ਗੱਡੀ
ਤੇ ਪੰਜਾਬ 'ਚ ਤਾਂ ਮੋਰ ਬੱਪੀਆਣਾ ਹੋਈ ਪਈ ਹੈ, ਹਨਾ, ਸਾਰੇ ਪਾਸੇ ਤੁਹਾਨੂੰ ਸਾਰੇ ਜਾਣਦੇ ਆ, ਪੰਜਾਬ ਤੋਂ ਬਾਹਰ ਵੀ ਤੁਹਾਨੂੰ ਲੋਕ ਬੁਲਾਉਂਦੇ ਆ?
ਵਾਧੂ। ਯੂਪੀ, ਹਰਿਆਣਾ, ਯੂਪੀ 'ਚ ਮੇਰਾ ਚੇਲਾ ਇੱਕ ਮੁੰਡਾ।
ਠੀਕ ਹੈ ਜੀ। ਠੀਕ ਹੈ।
ਹਾਂ,
ਮਤਲਬ ਕਿ ਉਧਰਲੇ ਪਾਸੇ ਵੀ ਕਰੇਜ਼ ਇੰਨਾ ਹੈਗਾ ਕਬੂਤਰਬਾਜੀ ਦਾ?
ਯੂਪੀ 'ਚ, ਹੁਣ ਹਰਿਆਣੇ 'ਚ ਕਰੇਜ਼ ਜ਼ਿਆਦਾ ਹੋ ਗਿਆ, ਹਰਿਆਣੇ 'ਚ ਹੋ ਗਿਆ।
ਹਰਿਆਣੇ 'ਚ ਜ਼ਿਆਦਾ।
ਪਹਿਲਾਂ ਰਾਜਸਥਾਨ 'ਚ ਪਾਬੰਦੀ ਸੀ, ਉੱਥੇ ਵੀ ਕਰੇਜ਼ ਹੋ ਗਿਆ।
ਅੱਛਾ।
ਹੁਣ ਹਰਿਆਣਾ, ਪੰਜਾਬ, ਯੂਪੀ, ਯੂਪੀ 'ਚ ਬਹੁਤ ਜ਼ਿਆਦਾ ਕਰੇਜ਼ ਆ।
ਹੂੰ। ਠੀਕ ਹੈ। ਤੇ ਵਿਦੇਸ਼ਾਂ 'ਚ ਬੁਲਾਉਂਦੇ ਆ, ਅਮਰੀਕਾ 'ਚ, ਕੈਨੇਡਾ 'ਚ?
ਅਮਰੀਕਾ ਕੈਨੇਡਾ ਵਾਲੇ ਵਾਧੂ ਫੋਨ ਆਉਂਦੇ ਆ ਯਾਰਾਂ ਦੋਸਤਾਂ ਦੇ, ਬਾਈ ਤੈਨੂੰ ਸਪਾਂਸਰ ਭੇਜਦੇ ਆ, ਆ ਜਾ ਆ ਜਾ। ਦੋ ਮੁੰਡੇ ਤਾਂ ਮੇਰੇ ਚੇਲੇ ਐਤਕੀ ਕੈਨੇਡਾ ਵਗ ਗਏ।
ਹੂੰ। ਠੀਕ ਹੈ।
ਹਾਂ, ਇੱਕ ਨੂੰ ਤਾਂ ਮੈਂ 15 ਅਗਸਤ ਨੂੰ ਚੜ੍ਹਾ ਕੇ ਆਇਆ, ਇੱਕ ਆ ਪਿਛਲੇ ਮਹੀਨੇ 11 ਤਰੀਕ ਨੂੰ ਗਿਆ। ਹਾਂ
ਇੱਧਰ ਕਬੂਤਰਾਂ ਦੀ ਉਡਾਰੀਆਂ, ਉੱਧਰੋਂ ਚੇਲਿਆਂ ਦੀ ਉਡਾਰੀਆਂ ਹੈ।
ਹਾਂ, ਬਾਹਰ ਫਿਰ ਜੇ ਬਾਹਰ ਜਾਣਗੇ ਕਮਾਉਣਗੇ ਫਿਰ ਹੀ ਆ ਕੇ ਬਾਜ਼ੀਆਂ ਛੱਡਣਗੇ। ਹਾਂ,
ਤੇ ਆਪ ਨਹੀਂ ਸੋਚਿਆ ਜਾਣ ਦਾ ਕਿਤੇ ਕਿ ਮੈਂ ਕਬੂਤਰਾਂ ਨੂੰ ਨਾਲ ਲੈ ਜਾ, ਉੱਥੇ ਜਾ ਕੇ ਉਡਾਰੀਆਂ ਮਰਵਾਵਾਂ ਇਹਨਾਂ ਦੀਆਂ?
ਕਬੂਤਰ ਜਾਂਦੇ ਨਹੀਂ ਕਿਤੇ ਬਾਹਰ, ਬਾਹਰ ਤਾਂ ਅੰਡਾ ਵੀ ਨਹੀਂ ਜਾ ਸਕਦਾ, ਕਬੂਤਰ ਤਾਂ ਬੜੀ ਦੂਰ ਆ।
ਇਹ ਜਾ ਨਹੀਂ ਸਕਦਾ। ਅੱਛਾ।
ਹਾਂ, ਜਹਾਜ਼ ਰਾਹੀਂ ਜੇ ਲੈ ਕੇ ਜਾਣਾ ਤਾਂ ਖਰਚਾ ਬਹੁਤ ਹੁੰਦਾ, ਜਿਵੇਂ ਕੁੱਤੇ ਕਾਤੇ ਲਿਆਉਂਦੇ ਬੜਾ ਖਰਚਾ ਹੁੰਦਾ, ਇੰਨੀ ਫਿਰ ਉਹ ਨਹੀਂ।
ਬੰਦਾ ਕੋਈ ਕੰਮ ਜਦੋਂ ਸ਼ੁਰੂ ਕਰਨ ਲੱਗਦਾ, ਤੁਸੀਂ ਸ਼ੁਰੂ ਵਿੱਚ ਇਹ ਕੰਮ ਦੇ ਵਿੱਚ ਪਏ ਹਨਾ, ਤਾਂ ਰੁਕਾਵਟਾਂ ਵੀ ਬੜੀਆਂ ਆਉਂਦੀਆਂ, ਬੰਦਾ ਕਈ ਵਾਰ ਤਾਂ ਮਨ ਅੱਕ ਜਾਂਦਾ ਕਿ ਆਹ ਕੰਮ 'ਚ ਪੈ ਗਏ ਯਾਰ ਹਨਾ। ਤੁਹਾਡਾ ਹੋਇਆ ਕਦੇ?
ਮੈਂ ਜਦੋਂ ਬਾਜ਼ੀਆਂ ਹਾਰਿਆ, ਮੇਰਾ ਐਂ ਜੀ ਕਰਿਆ ਵੀ ਯਾਰ ਸਾਰੀ ਕਿੰਨੀ ਮੇਰੀ ਮਿਹਨਤ ਸੀ ਕਈ ਸਾਲਾਂ ਦੀ ਸਾਡੀ ਦੋਨੇ ਭਰਾਵਾਂ ਦੀ, ਵੀ ਅਸੀਂ ਕਬੂਤਰਬਾਜ਼ੀ 'ਚ ਹਾਰਤੀ। ਉਦੋਂ ਤੈਨੂੰ ਦੂਜੀ ਇੰਟਰਵਿਊ 'ਚ ਮੈਂ ਦੱਸ ਹੀ ਚੁੱਕਿਆ ਵੀ ਭੈਣ ਉਸ ਦਿਨ ਮੈਨੂੰ ਐਂ ਹੋਇਆ ਵੀ ਅੱਜ ਸਪਰੇਅ ਪੀ ਕੇ ਮਰ ਜਾ।
ਓਹੋ, ਦੁੱਖ ਹੋ ਜਾਂਦਾ।
ਹਾਂ, ਇੰਨਾ ਮਨ ਦੁਖੀ ਹੋਇਆ, ਦੁੱਖ ਹੋਇਆ ਵੀ ਜ਼ਿੰਦਗੀ 'ਤੇ ਚੜ੍ਹਾਅ ਤੜਾ ਆਉਂਦਾ ਹੀ ਰਹਿੰਦਾ। ਉਹ ਤੋਂ ਬਾਅਦ ਜਦੋਂ ਕੰਮ ਚੱਲ ਪਿਆ ਖੁਸ਼ੀ ਖੁਸ਼ੀ ਹੈ। ਹਾਂ,
ਕਿਹੋ ਜਿਹੀ ਖੁਸ਼ੀ ਮਹਿਸੂਸ ਹੋਈ ਜਦੋਂ ਤੁਹਾਨੂੰ ਪਹਿਲੀ ਵਾਰ ਤੁਸੀਂ ਜਦੋਂ ਬਾਜੀ ਜਿੱਤੀ ਹੈ?
ਮੈਂ ਕਹਿਣਾ ਯਾਰ ਪਹਿਲੀ ਬਾਜੀ ਮੈਂ ਘਰਾਗਣੇ ਤੋਂ ਜਿੱਤੀ ਹੈ, ਘਰ ਤੱਕ ਮੇਰੇ ਪੈਰ ਹੀ ਨਹੀਂ ਲੱਗੇ।
ਅੱਛਾ,
ਹਾਂ, ਪੈਂਥਰ ਸਕੂਟਰੀ ਐਂ ਆਈ ਘਰੇ ਜਿਵੇਂ ਬੋਲਟ ਆਉਂਦਾ ਹੁੰਦਾ, ਇੰਨੀ ਸਪੀਡ ਨਾਲ ਆਈ।
ਸਹੀ ਹੈ, ਸਹੀ ਹੈ।
ਹਾਂ, ਵੀ ਬਾਜੀ ਜਿੱਤ ਕੇ ਘਰੇ ਦੱਸੀਏ ਜਾ ਕੇ। ਫੋਨ ਵੀ ਉਦੋਂ ਘੱਟ ਹੁੰਦੇ ਨਾ।
ਜੇ ਆਪਾਂ ਗਿਣਤੀ ਕਰੀਏ ਪਹਿਲੀ ਬਾਜੀ ਤੋਂ ਲੈ ਕੇ ਹੁਣ ਤੱਕ ਕਿੰਨੇ ਬਾਜੀ ਜਿੱਤ ਚੁੱਕੇ ਹੋ?
ਮੈਨੂੰ ਤਾਂ ਆਹ ਸੀਜ਼ਨ ਦੀਆਂ ਨਹੀਂ ਯਾਦ।
ਯਾਦ ਵੀ ਨਹੀਂ?
ਨਾ, ਆਹ ਸੀਜ਼ਨ ਦੀਆਂ ਵੀ ਕਿੰਨੀਆਂ ਜਿੱਤਿਆ।
ਅੱਛਾ, ਆਹ ਸੀਜ਼ਨ ਨਹੀਂ ਯਾਦ ਤੁਹਾਨੂੰ? ਅੱਛਾ।
ਹਾਂ, ਉਹ ਇਹ ਵਿੱਚ ਮੁੰਡੇ ਨੇ ਜਿਹੜੇ ਗਿਣਤੀ ਕਰਨਾ, ਕੋਈ ਕਹਿੰਦਾ 46 ਜਿੱਤਿਆ, ਕੋਈ ਕਹਿੰਦਾ 45 ਜਿੱਤਿਆ। ਹਾਂ, ਵਿੱਚ ਮੇਰੇ ਚੇਲੇ ਬਥੇਰੇ ਵਾ ਕਾਮਯਾਬ ਆ ਜਿਹੜੇ ਬਾਜ਼ੀਆਂ ਜਿੱਤੇ ਆ।
ਜੇ ਆਪਾਂ ਨਸਲ ਦੀ ਗੱਲ ਕਰੀਏ, ਆਪਣੇ ਕੋਲ ਫਿਰ ਕਿਹੜੀਆਂ ਕਿਹੜੀਆਂ ਨਸਲਾਂ ਹੁੰਦੀਆਂ ਇਹਨਾਂ ਦੀਆਂ ਜੀ?
ਨਸਲਾਂ ਦਾ ਤਾਂ ਜ਼ਿਆਦਾਤਰ ਜਿਹੜੇ ਅੱਜ ਕੱਲ੍ਹ ਕਬੂਤਰ ਉੱਡ ਰਹੇ ਨੇ ਧੀਰੇ ਸਰਪੰਚ ਵਾਲੇ ਆ, ਲੱਲੂਆਣਾ ਵਾਲਾ ਸਰਪੰਚ ਆ, ਉੱਥੋਂ ਕਬੂਤਰ ਉਹਨੇ ਰਾਜਨ ਬਹਿਣੀ ਵਾਲੇ ਦੇ ਕਬੂਤਰ ਮਸ਼ਹੂਰ ਹੋਇਆ।
ਠੀਕ ਹੈ। ਅੱਛਾ ਅੱਛਾ।
ਹਾਂ, ਮਸ਼ਹੂਰ ਤਾਂ ਧੰਨੇ ਦੇ ਹੋਰ
ਨਹੀਂ, ਕਬੂਤਰਾਂ ਦੀ ਆਪਦੀ ਪਛਾਣ ਨਹੀਂ ਹੈਗੀ ਕੋਈ?
ਆਪਦੀ ਪਛਾਣ ਨਸਲਾਂ ਨੇਗੀਆਂ, ਜਿਵੇਂ ਪੰਜਾਬ 'ਚ ਹੁਣ ਧੰਨੇ ਵਾਲੀ ਵੱਜਦੀ ਆ, ਗੋਗੜ ਵਾਲੀ ਵੱਜਦੀ ਆ, ਅਤੇ ਪੁੰਨੂ ਵਾਲੀ ਵੱਜਦੀ ਆ, ਮੀਰ ਆਪਦੀ ਵੱਜਦੀ ਆ, ਜਸਵੀਰ ਬਾਦਲ ਵਾਲੀ ਵੱਜਦੀ ਆ, ਰਾਜਨ ਵਾਲੀ ਨਸਲ ਵੱਜਦੀ ਆ।
ਨਸਲਾਂ ਦੀਆਂ ਨੇ। ਹੂੰ ਹੂੰ ਹੂੰ। ਠੀਕ ਹੈ।
ਸਾਡੇ ਕੋਲੇ ਜਿਹੜੀ ਜ਼ਿਆਦਾ ਨਸਲ ਮਸ਼ਹੂਰ ਹੋਈ ਆ, ਰਾਜਨ ਹੋਈ ਆ।
ਅੱਛਾ,
ਰਾਜਨ ਤੇ ਇੱਕ ਜਿਹੜਾ ਗੋਲਾਂ ਕੋਲੋਂ ਕਬੂਤਰ ਆਇਆ ਸੀਗਾ ਮੀਰ ਆਵਾ, ਉਹ ਚੀਜ਼ਾਂ। ਬਾਕੀ ਅਸੀਂ ਜੇ ਚੰਗਾ ਕਬੂਤਰ ਕਿਸੇ ਕੋਲੋਂ ਮੁੱਲ ਮਿਲ ਜੇ, ਮੁੱਲ ਵੀ ਲਿਆਉਂਦੇ ਹਾਂ।
ਠੀਕ
ਅਸੀਂ ਪੈਸੇ ਦੀ ਕੋਈ ਪਰਵਾਹ ਨਹੀਂ ਕਰੀ, 20,000 25,000, ਹਾਂ 50-50 ਹਜ਼ਾਰ ਤੱਕ ਮੈਂ ਕਬੂਤਰ ਖਰੀਦਿਆ ਹੋਇਆ
ਠੀਕ ਹੈ। ਤੇ ਵੇਚਿਆ ਵੀ ਹੋਇਆ ਇੰਨੇ ਰੇਟ ਤੱਕ?
ਹੈ। ਨਹੀਂ, ਵੇਚੇ ਮੈਂ ਬਹੁਤ ਘੱਟ ਆ।
ਇੰਨੇ ਰੇਟ ਤੱਕ ਵੇਚਿਆ ਨਹੀਂ? ਮੰਨ ਲਓ ਜੇ ਕੋਈ ਤੁਹਾਨੂੰ ਮੈਂ ਆ ਜਾਂਦਾ ਤਾਂ ਕਬੂਤਰ ਮੰਗਣ ਵਾਸਤੇ, ਕਿੰਨੇ ਦਾ ਦਓਗੇ ਮੈਨੂੰ ਕਬੂਤਰ?
ਹਾਂ, ਕੋਈ ਇਹਦੀ ਕੋਈ ਮੁੱਲ ਹੀ ਨਹੀਂ। ਜਿਵੇਂ ਐਤਕੀ ਕਬੂਤਰ ਸੀਗੇ ਮੇਰੇ ਕੋਲ, ਬੰਦੇ ਆ ਗਏ, ਮੈਨੂੰ ਕਹਿੰਦੇ 2.5 ਲੱਖ ਇਹਦਾ ਲੈ ਲਾ, 2 ਲੱਖ ਇਹਦਾ ਲੈ ਲਾ।
ਇੱਕ ਇੱਕ ਕਬੂਤਰ ਦਾ?
ਹਾਂ, ਅਤੇ ਲੱਖ ਇੱਕ ਬੱਚੇ ਦਾ ਦਿੰਦੇ ਸੀਗੇ, ਬਥੇਰੇ ਪੈਸੇ ਦਿੰਦੇ ਸੀਗੇ।
ਅੱਛਾ। ਤੇ ਫਿਰ ਤੁਹਾਡਾ ਮਨ ਨਹੀਂ ਬਣਿਆ?
ਨਹੀਂ ਮਾਂ ਉਹਨਾਂ ਗੱਲ ਸੁਣ, ਹੁਣ ਇੱਕ ਜਿਹੜੀ ਕਬੂਤਰੀ ਦਾ 2 ਲੱਖ ਰੁਪਈਆ ਦਿੰਦੇ ਸੀ, ਉਹਨੇ ਆਹ ਸੀਜ਼ਨ 'ਚ 8-9 ਲੱਖ ਰੁਪਈਆ ਜਿੱਤਿਆ, ਟਰੈਕਟਰ ਜਿੱਤਿਆ, ਬਾਜ਼ੀਆਂ ਜਿੱਤੀਆਂ।
ਅੱਛਾ, ਤਾਂ ਹੀ ਇੰਨੀ ਕੀਮਤ ਲੱਗ ਗਈ ਉਹਦੀ।
ਹਾਂ, ਉਹ ਦੂਜਾ ਜਿਹੜਾ ਕਬੂਤਰ ਸੀਗਾ ਉਹਨੇ 2 ਮੋਟਰਸਾਈਕਲ ਜਿੱਤੇ, ਆਹ ਸੀਜ਼ਨ ਦੇ 9 ਲੱਖ ਰੁਪਈਆ ਜਿੱਤਿਆ, 8-9।
ਹੁਣ ਮੰਨ ਲਓ ਕਿ ਤੁਹਾਨੂੰ ਦੇਖ ਕੇ ਤੁਸੀਂ ਕਬੂਤਰਬਾਜ਼ੀ ਵਿੱਚ ਇੰਨੀ ਚੜ੍ਹਾਈ ਕੀਤੀ ਹੈ ਹਨਾ, ਕੋਈ ਚਾਹੁੰਦਾ ਹੋਵੇ ਕਿ ਮੈਂ ਵੀ ਕਬੂਤਰਬਾਜ਼ੀ ਕਰਨੀ ਹੈ, ਤੁਸੀਂ ਉਹਨੂੰ ਕੀ ਕਹੋਗੇ?
ਸਾਰਾ ਪੰਜਾਬ ਹੀ ਕਰਦਾ, ਸਾਰੇ ਪੰਜਾਬ ਨੂੰ ਸ਼ੌਂਕ ਆ, ਹਰੇਕ ਕਹਿੰਦਾ ਵੀ ਯਾਰ ਮੋਟਰ ਟਰੈਕਟਰ ਜਿੱਤ ਲਿਆ, ਆਪਾਂ ਵੀ ਜਿੱਤ ਕੇ ਲਿਆਈਏ।
ਹੂੰ।
ਹੈਂ, ਸਾਡੇ ਤਾਂ ਪਿੰਡ ਘਰ ਘਰ ਕਬੂਤਰ ਰੱਖ ਲਏ ਲੋਕਾਂ ਨੇ ਵੀ ਟਰੈਕਟਰ ਲਿਆਈਏ, ਰੀਸੋ ਰੀਸ ਆ।
ਠੀਕ ਹੈ, ਤੁਹਾਨੂੰ ਦੇ ਰੀਸਾਂ ਰੀਸ ਹੋ ਗਿਆ ਕੰਮ। ਹੂੰ।
ਹੁਣ ਯਾਰ ਕੋਈ ਰੀਸ ਹੁੰਦੀ ਆ, ਜੇ ਕਿਸੇ ਪਿੰਡ 'ਚ ਕਬੱਡੀ ਦਾ ਖਿਡਾਰੀ ਚੰਗਾ ਹੁੰਦਾ, ਉਹਦੇ ਮਗਰ ਕਬੱਡੀ ਵਾਲੇ ਪੈਂਦੇ ਆ ਜਵਾਕ ਵੀ ਯਾਰ ਆਪਾਂ ਇਹਦੇ ਕੋਲੋਂ ਕੁਛ ਸਿੱਖੀਏ, ਦਾਅ ਪੇਚ ਇਹਦੇ ਨਾਲ ਰਹੀਏ।
ਇਹ ਚੀਜ਼ਾਂ ਹੁੰਦੀਆਂ ਨੇ। ਹੁਣ ਇਹੀ ਚੀਜ਼ਾਂ ਇਹੀ ਨੇ ਕਬੂਤਰਬਾਜੀ 'ਚ ਨੇ ਵੀ ਹੁਣ ਆਪਾਂ ਮੋਰ ਕੋਲੇ ਲੱਗੀਏ, ਮੋਰ ਤੋਂ ਕਬੂਤਰ ਲਈਏ, ਕਬੂਤਰ ਚੰਗੇ ਆ, ਬਥੇਰੇ ਲੱਗਦੇ ਬਥੇਰੇ। ਮੈਂ ਰੋਜ਼ ਦੇ ਪੰਜ ਪੰਜ ਚਾਰ ਚਾਰ ਮੂੰਹ ਹੀ ਵੰਡ ਦਿੰਦਾ ਕਬੂਤਰ।
ਫਿਰ ਤਾਂ ਮਤਲਬ ਤੁਹਾਡੇ ਕੋਲ ਮੁੰਡੇ ਆ ਜਾਂਦੇ ਹੋਣਗੇ, ਅਸੀਂ ਕੰਮ ਹੀ ਸਿੱਖ ਲੈਂਦੇ ਜਾ ਕੇ।
ਹਾਂ, ਬਥੇਰੇ ਆ ਜਾਂਦੇ ਆ, ਜਿਹੜੇ ਸੀਜ਼ਨ 'ਚ ਕੰਮ ਸਿੱਖਦੇ ਆ, ਬਾਜ਼ੀਆਂ ਛੱਡਦੇ ਆ। ਮੇਰੇ ਕੋਲੇ ਮੁੰਡਾ ਆਪਣਾ ਫਰਮਾਹੀ ਪਿੰਡ ਆ ਨਾਲ ਕਿਸ਼ਨਗੜ੍ਹ ਫਰਮਾਹੀ, ਇੱਥੋਂ ਦਾ ਤੇਲੀਆਂ ਦਾ ਮੁੰਡਾ ਰਾਜੂ, ਉਹ ਮੇਰੇ ਕੋਲੇ 4 ਸਾਲ ਹੋ ਗਏ ਸੀ ਆਉਂਦੇ ਨੂੰ। ਐਤਕੀ ਉਹਨੂੰ ਸਾਰਾ ਦਾ ਪੇਚ ਦੱਸਿਆ, ਪਾਣੀ ਧਾਣੀ ਸਾਰਾ ਕੁਛ ਦਿੱਤਾ, ਆਲੂ ਬੁਖਾਰਾ ਸਾਰਾ ਕੁਛ, ਹਾਂ, ਆਲੂ ਬੁਖਾਰਾ ਸਾਰਾ ਕੁਛ ਦਿੱਤਾ ਉਹਨੂੰ, ਤੇ ਉਹਨੇ ਐਤਕੀ 16 ਬਾਜ਼ੀਆਂ ਜਿੱਤੀਆਂ ਆਹ ਸੀਜ਼ਨ ਦੀਆਂ।
ਸੇਵਾ ਕਰਦੇ ਆ। ਠੀਕ ਹੈ।
ਹਾਂ,
ਮਤਲਬ ਗੁਰੂ ਦਾ ਆਸ਼ੀਰਵਾਦ ਵੀ ਮਿਲਦਾ ਹੈ ਨਾ।
ਨਾਲ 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 ਉਹਨੇ ਮੇਰੀ 4 ਸਾਲ ਮੇਰੇ ਲੰਘਾਏ, ਮੈਂ ਫਿਰ ਉੱਧਰ ਉਹਨੂੰ ਬਾਜ਼ੀਆਂ ਜਿਤਾਉਣੀਆਂ ਸੀਗਾ। ਹਾਂ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਵਾਸਤੇ, ਸਾਨੂੰ ਟਾਈਮ ਦੇਣ ਵਾਸਤੇ। ਤਾਂ ਇਹ ਸਾਡੇ ਨਾਲ ਮੋਰ ਬੱਪੀ ਆਣਾ ਸੀ, ਜਿਹਨਾਂ ਆਪਾਂ ਗੱਲਬਾਤ ਕਰਾਈ, ਤੇ ਇਹਨਾਂ ਨੂੰ ਪੰਜਾਬ ਦੇ ਵਿੱਚ ਕਬੂਤਰਬਾਜੀ ਦਾ ਬੇਤਾਜ ਬਾਦਸ਼ਾਹ ਕਿਹਾ ਜਾਂਦਾ ਹੈ।